ਮੌਨਸੂਨ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਪਰਮਿਸ਼ਨ ਮੰਗੀ ਸੀ ਪਾਰਲੀਮੈਂਟ ਦੇ, ਹੁਣ ਉਹਨਾਂ ਦੀ ਮੈਂਬਰਸ਼ਿਪ ਨੂੰ ਹੀ ਖਤਰਾ ਬਣ ਚੁੱਕਿਆ ਹੈ, ਯਾਨੀ ਕਿ ਉਹਨਾਂ ਦੀ ਸਦੱਸਿਅਤਾ ਜਿਹਨੂੰ ਕਹਿ ਲਈਏ ਕਿ ਉਹਨਾਂ ਦੀ ਵਿੱਚ ਹੋਂਦ ਪਾਰਲੀਮੈਂਟ ਦੇ, ਉਹਨਾਂ ਦਾ MP ਦਾ ਅਹੁਦਾ ਖਤਰੇ ਦੇ ਵਿੱਚ ਹੈ, ਕਿਉਂਕਿ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਦਿੱਤੀ ਗਈ ਹੈ ਅੰਮ੍ਰਿਤਪਾਲ ਸਿੰਘ ਦੇ ਖਿਲਾਫ। MP ਅੰਮ੍ਰਿਤਪਾਲ ਦੇ ਖਿਲਾਫ ਪਟੀਸ਼ਨ ਪਾਈ ਗਈ ਹੈ, ਚੁਣੌਤੀ ਦਿੱਤੀ ਗਈ ਹੈ ਕਿ ਉਹਨਾਂ ਦੇ ਤਰੀਕੇ ਹੀ ਸਹੀ ਨਹੀਂ ਸੀ ਚੋਣ ਲੜਨ ਦੇ, ਤਾਂ ਉਹਨਾਂ ਦੀ ਚੋਣ ਵੀ ਗਲਤ ਹੈ, ਉਸ ਨੂੰ ਰੱਦ ਕੀਤਾ ਜਾਏ, MP ਦਾ ਅਹੁਦਾ ਅੰਮ੍ਰਿਤਪਾਲ ਤੋਂ ਖੋਹ ਲਿਆ ਜਾਏ। ਇਹ ਪਟੀਸ਼ਨ ਪਾਈ ਗਈ ਹੈ। ਖਡੂਰ ਸਾਹਿਬ ਸੀਟ ਤੋਂ ਹੀ ਆਜ਼ਾਦ ਉਮੀਦਵਾਰ ਤੌਰ ਤੇ ਲੜੇ ਵਿਕਰਮਜੀਤ ਸਿੰਘ ਹੋਣਾ ਨੇ ਇਹ ਪਟੀਸ਼ਨ ਪਾਈ ਹੈ ਤੇ ਕਈ ਸਾਰੇ ਕਾਰਨ ਦਿੱਤੇ ਨੇ, ਕਈ ਸਾਰੇ ਸਵਾਲ ਚੁੱਕੇ ਨੇ। ਪਹਿਲਾ ਸਵਾਲ ਉਹਨਾਂ ਨੇ ਚੁੱਕਿਆ ਇਸ ਪਟੀਸ਼ਨ ਦੇ ਵਿੱਚ, ਕਾਰਨ ਦਿੱਤਾ ਹੈ ਕਿਉਂ MP ਦੀ ਅਹੁਦਾ ਜਿਹੜਾ ਅੰਮ੍ਰਿਤਪਾਲ ਸਿੰਘ ਤੋਂ ਲੈ ਲਿਆ ਜਾਵੇ, ਕਿਉਂਕਿ ਜਦੋਂ ਚੋਣ ਲੜੇ ਤਾਂ ਚੋਣ ਦੇ ਵਿੱਚ ਜਿਹੜਾ ਖਰਚ ਹੋਇਆ ਉਸ ਦਾ ਕੋਈ ਬਿਊਰਾ ਨਹੀਂ ਦਿੱਤਾ ਗਿਆ, ਕੋਈ ਡਿਟੇਲ ਪੂਰੇ ਤਰੀਕੇ ਨਹੀਂ ਦਿੱਤੀ ਗਈ ਕਿ ਕਿੱਥੋਂ ਪੈਸਾ ਆਇਆ, ਕੌਣ ਫੰਡਿੰਗ ਦੇ ਰਿਹਾ ਸੀ ਅੰਮ੍ਰਿਤਪਾਲ ਨੂੰ, ਕਿਉਂਕਿ ਖਰਚ ਤਾਂ ਹੁੰਦਾ ਹੈ ਪ੍ਰਚਾਰ ਦੇ ਵਿੱਚ, ਬੂਥ ਵੀ ਲੱਗਦੇ ਨੇ, ਹੋਰ ਵੱਖ-ਵੱਖ ਤਰੀਕੇ ਦੇ ਖਰਚੇ ਹੁੰਦੇ ਨੇ, ਤਾਂ ਉਸ ਫੰਡਿੰਗ ਦਾ ਕੋਈ ਵੀ ਡਿਟੇਲ ਸਾਹਮਣੇ ਨਹੀਂ ਲਿਆਂਦੀ ਗਈ, ਪੂਰੀ ਜਾਣਕਾਰੀ ਨਹੀਂ ਦਿੱਤੀ ਗਈ, ਜੋ ਕਿ ਸ਼ੱਕ ਦੇ ਦਾਇਰੇ ਦੇ ਵਿੱਚ ਪਾਉਂਦਾ ਹੈ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਕੌਣ ਆ, ਉਸ ਨੂੰ ਲੈ ਕੇ ਪੈਸੇ ਕਿੱਥੋਂ ਆਏ। ਤਾਂ ਇਹ ਸਵਾਲ ਸਭ ਤੋਂ ਪਹਿਲਾਂ ਇਹ ਪਟੀਸ਼ਨ ਚੁੱਕਦੀ ਹੈ। ਦੂਜਾ ਦੋਸ਼ ਜਿਹੜਾ ਕਥਿਤ ਤੌਰ ਤੇ ਲਾਇਆ ਗਿਆ ਇਸ ਪਟੀਸ਼ਨ ਦੇ ਵਿੱਚ, ਉਹ ਇਹ ਹੈ ਕਿ ਧਾਰਮਿਕ ਜਿਹੜੀਆਂ ਥਾਵਾਂ ਨੇ, ਜਿਵੇਂ ਗੁਰੂ ਘਰ ਹੋ ਗਏ, ਗੁਰਦੁਆਰੇ ਜਾਂ ਹੋਰ ਧਾਰਮਿਕ ਥਾਵਾਂ ਨੂੰ ਵਰਤਿਆ ਗਿਆ ਪ੍ਰਚਾਰ ਵਾਸਤੇ, ਚੋਣ ਪ੍ਰਚਾਰ ਵਾਸਤੇ, ਸਿਆਸੀ ਪ੍ਰਚਾਰ ਵਾਸਤੇ ਧਾਰਮਿਕ ਥਾਵਾਂ ਨੂੰ ਵਰਤਿਆ ਗਿਆ। ਇਹ ਵੀ ਇੱਕ ਦੋਸ਼ ਇਸ ਪਟੀਸ਼ਨ ਦੇ ਵਿੱਚ ਲਾਇਆ ਗਿਆ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਤਾਂ ਹੁਣ ਜਲਦ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਪਟੀਸ਼ਨ ਉੱਤੇ ਸੁਣਵਾਈ ਹੁੰਦੀ ਨਜ਼ਰ ਆਏਗੀ, ਜਿਸ ਦਾ ਜੇਕਰ ਨਤੀਜਾ ਅੰਮ੍ਰਿਤਪਾਲ ਦੇ ਉਲਟ ਜਾਂਦਾ ਹੈ ਤਾਂ MP ਦਾ ਅਹੁਦਾ ਉਹਨਾਂ ਤੋਂ ਖੁੱਸ ਸਕਦਾ ਹੈ। ਇਸ ਤੋਂ ਪਹਿਲਾਂ ਵੀ ਅੰਮ੍ਰਿਤਪਾਲ ਸਿੰਘ ਦੀ ਫੰਡਿੰਗ ਬਾਰੇ ਸਮੇਂ-ਸਮੇਂ ਤੇ ਸਵਾਲ ਚੁੱਕੇ ਜਾਂਦੇ ਰਹੇ ਨੇ। ਜਦੋਂ NSA ਲੱਗਿਆ ਸੀ ਤਾਂ ਉਦੋਂ ਇਹ ਵੀ ਕਿਹਾ ਗਿਆ ਸੀ ਕਿ ਦਲਜੀਤ ਕਲਸੀ, ਜੋ ਅੰਮ੍ਰਿਤਪਾਲ ਦੇ ਸਾਥੀ ਨੇ, ਉਹ ਦੁਬਈ ਦੇ ਵਿੱਚ ਕਈ ਆਤੰਕਵਾਦੀ ਸੰਗਠਨਾਂ ਜਾਂ ਕਹਿ ਲਈਏ ਕਿ ਪਾਕਿਸਤਾਨ ਦੀਆਂ ਕਈ ਏਜੰਸੀਆਂ ਦੇ ਵੱਡੇ ਲੀਡਰਾਂ ਦੇ ਨਾਲ, ਕਮਾਂਡਰਾਂ ਦੇ ਨਾਲ ਮਿਲਦੇ ਨਜ਼ਰ ਆਏ, ਅਜਿਹੀ ਗੱਲ ਵੀ ਸਾਹਮਣੇ ਆਈ ਸੀ। ਤੇ ਹੁਣ ਇੱਕ ਵਾਰ ਮੁੜ ਤੋਂ ਅੰਮ੍ਰਿਤਪਾਲ ਦੀ ਜਿਹੜੀ ਹੈ ਇਹ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜੋ ਪਟੀਸ਼ਨ ਹੈ, ਉਹਨਾਂ ਦੀ ਫੰਡਿੰਗ ਤੇ ਧਾਰਮਿਕ ਥਾਵਾਂ ਨੂੰ ਪ੍ਰਚਾਰ, ਸਿਆਸੀ ਪ੍ਰਚਾਰ ਵਾਸਤੇ ਵਰਤਣ ਦੇ ਦੋਸ਼ਾਂ ਦੇ ਤਹਿਤ ਚੈਲੰਜ ਕਰ ਦਿੱਤਾ ਗਿਆ ਕਿ ਉਹਨਾਂ ਦੀ MP ਦੀ ਮੈਂਬਰਸ਼ਿਪ, MP ਦਾ ਅਹੁਦਾ ਉਹਨਾਂ ਤੋਂ ਖੋਹ ਲਿਆ ਜਾਵੇ। ਵੇਲੇ ਦੀ ਵੱਡੀ ਖਬਰ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ। ਖਡੂਰ ਸਾਹਿਬ ਦੇ MP ਜਿਨ੍ਹਾਂ ਨੇ ਮੌਨਸੂਨ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਪਰਮਿਸ਼ਨ ਮੰਗੀ ਸੀ ਪਾਰਲੀਮੈਂਟ ਦੇ, ਹੁਣ ਉਹਨਾਂ ਦੀ ਮੈਂਬਰਸ਼ਿਪ ਨੂੰ ਹੀ ਖਤਰਾ ਬਣ ਚੁੱਕਿਆ ਹੈ, ਯਾਨੀ ਕਿ ਉਹਨਾਂ ਦੀ ਸਦੱਸਿਅਤਾ ਜਿਹਨੂੰ ਕਹਿ ਲਈਏ ਕਿ ਉਹਨਾਂ ਦੀ ਵਿੱਚ ਹੋਂਦ ਪਾਰਲੀਮੈਂਟ ਦੇ, ਉਹਨਾਂ ਦਾ MP ਦਾ ਅਹੁਦਾ ਖਤਰੇ ਦੇ ਵਿੱਚ ਹੈ, ਕਿਉਂਕਿ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਦਿੱਤੀ ਗਈ ਹੈ ਅੰਮ੍ਰਿਤਪਾਲ ਸਿੰਘ ਦੇ ਖਿਲਾਫ। MP ਅੰਮ੍ਰਿਤਪਾਲ ਦੇ ਖਿਲਾਫ ਪਟੀਸ਼ਨ ਪਾਈ ਗਈ ਹੈ। ਚੁਣੌਤੀ ਦਿੱਤੀ ਗਈ ਹੈ ਕਿ ਉਹਨਾਂ ਦੇ ਤਰੀਕੇ ਹੀ ਸਹੀ ਨਹੀਂ ਸੀ ਚੋਣ ਲੜਨ ਦੇ, ਤਾਂ ਉਹਨਾਂ ਦੀ ਚੋਣ ਵੀ ਗਲਤ ਹੈ, ਉਸ ਨੂੰ ਰੱਦ ਕੀਤਾ ਜਾਏ, MP ਦਾ ਅਹੁਦਾ ਅੰਮ੍ਰਿਤਪਾਲ ਤੋਂ ਖੋਹ ਲਿਆ ਜਾਏ। ਇਹ ਪਟੀਸ਼ਨ ਪਾਈ ਗਈ ਹੈ। ਖਡੂਰ ਸਾਹਿਬ ਸੀਟ ਤੋਂ ਹੀ ਆਜ਼ਾਦ ਉਮੀਦਵਾਰ ਤੌਰ ਤੇ ਲੜੇ ਵਿਕਰਮਜੀਤ ਸਿੰਘ ਹੋਣਾ ਨੇ ਇਹ ਪਟੀਸ਼ਨ ਪਾਈ ਹੈ ਤੇ ਕਈ ਸਾਰੇ ਕਾਰਨ ਦਿੱਤੇ ਨੇ, ਕਈ ਸਾਰੇ ਸਵਾਲ ਚੁੱਕੇ ਨੇ। ਪਹਿਲਾ ਸਵਾਲ ਉਹਨਾਂ ਨੇ ਚੁੱਕਿਆ ਇਸ ਪਟੀਸ਼ਨ ਦੇ ਵਿੱਚ, ਕਾਰਨ ਦਿੱਤਾ ਹੈ ਕਿਉਂ MP ਦੀ ਅਹੁਦਾ ਜਿਹੜਾ ਅੰਮ੍ਰਿਤਪਾਲ ਸਿੰਘ ਤੋਂ ਲੈ ਲਿਆ ਜਾਵੇ, ਕਿਉਂਕਿ ਜਦੋਂ ਚੋਣ ਲੜੇ ਤਾਂ ਚੋਣ ਦੇ ਵਿੱਚ ਜਿਹੜਾ ਖਰਚ ਹੋਇਆ ਉਸ ਦਾ ਕੋਈ ਬਿਊਰਾ ਨਹੀਂ ਦਿੱਤਾ ਗਿਆ, ਕੋਈ ਡਿਟੇਲ ਪੂਰੇ ਤਰੀਕੇ ਨਹੀਂ ਦਿੱਤੀ ਗਈ ਕਿ ਕਿੱਥੋਂ ਪੈਸਾ ਆਇਆ, ਕੌਣ ਫੰਡਿੰਗ ਦੇ ਰਿਹਾ ਸੀ ਅੰਮ੍ਰਿਤਪਾਲ ਨੂੰ, ਕਿਉਂਕਿ ਖਰਚ ਤਾਂ ਹੁੰਦਾ ਹੈ ਪ੍ਰਚਾਰ ਦੇ ਵਿੱਚ, ਬੂਥ ਵੀ ਲੱਗਦੇ ਨੇ, ਹੋਰ ਵੱਖ-ਵੱਖ ਤਰੀਕੇ ਦੇ ਖਰਚੇ ਹੁੰਦੇ ਨੇ, ਤਾਂ ਉਸ ਫੰਡਿੰਗ ਦਾ ਕੋਈ ਵੀ ਡਿਟੇਲ ਸਾਹਮਣੇ ਨਹੀਂ ਲਿਆਂਦੀ ਗਈ, ਪੂਰੀ ਜਾਣਕਾਰੀ ਨਹੀਂ ਦਿੱਤੀ ਗਈ, ਜੋ ਕਿ ਸ਼ੱਕ ਦੇ ਦਾਇਰੇ ਦੇ ਵਿੱਚ ਪਾਉਂਦਾ ਹੈ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਕੌਣ ਆ, ਉਸ ਨੂੰ ਲੈ ਕੇ ਪੈਸੇ ਕਿੱਥੋਂ ਆਏ। ਤਾਂ ਇਹ ਸਵਾਲ ਸਭ ਤੋਂ ਪਹਿਲਾਂ ਇਹ ਪਟੀਸ਼ਨ ਚੁੱਕਦੀ ਹੈ। ਦੂਜਾ ਦੋਸ਼ ਜਿਹੜਾ ਕਥਿਤ ਤੌਰ ਤੇ ਲਾਇਆ ਗਿਆ ਇਸ ਪਟੀਸ਼ਨ ਦੇ ਵਿੱਚ, ਉਹ ਇਹ ਹੈ ਕਿ ਧਾਰਮਿਕ ਜਿਹੜੀਆਂ ਥਾਵਾਂ ਨੇ, ਜਿਵੇਂ ਗੁਰੂ ਘਰ ਹੋ ਗਏ, ਗੁਰਦੁਆਰੇ ਜਾਂ ਹੋਰ ਧਾਰਮਿਕ ਥਾਵਾਂ ਨੂੰ ਵਰਤਿਆ ਗਿਆ ਪ੍ਰਚਾਰ ਵਾਸਤੇ, ਚੋਣ ਪ੍ਰਚਾਰ ਵਾਸਤੇ, ਸਿਆਸੀ ਪ੍ਰਚਾਰ ਵਾਸਤੇ ਧਾਰਮਿਕ ਥਾਵਾਂ ਨੂੰ ਵਰਤਿਆ ਗਿਆ। ਇਹ ਵੀ ਇੱਕ ਦੋਸ਼ ਇਸ ਪਟੀਸ਼ਨ ਦੇ ਵਿੱਚ ਲਾਇਆ ਗਿਆ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਤਾਂ ਹੁਣ ਜਲਦ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਪਟੀਸ਼ਨ ਉੱਤੇ ਸੁਣਵਾਈ ਹੁੰਦੀ ਨਜ਼ਰ ਆਏਗੀ, ਜਿਸ ਦਾ ਜੇਕਰ ਨਤੀਜਾ ਅੰਮ੍ਰਿਤਪਾਲ ਦੇ ਉਲਟ ਜਾਂਦਾ ਹੈ ਤਾਂ MP ਦਾ ਅਹੁਦਾ ਉਹਨਾਂ ਤੋਂ ਖੁੱਸ ਸਕਦਾ ਹੈ। ਇਸ ਤੋਂ ਪਹਿਲਾਂ ਵੀ ਅੰਮ੍ਰਿਤਪਾਲ ਸਿੰਘ ਦੀ ਫੰਡਿੰਗ ਬਾਰੇ ਸਮੇਂ-ਸਮੇਂ ਤੇ ਸਵਾਲ ਚੁੱਕੇ ਜਾਂਦੇ ਰਹੇ ਨੇ। ਜਦੋਂ NSA ਲੱਗਿਆ ਸੀ ਤਾਂ ਉਦੋਂ ਇਹ ਵੀ ਕਿਹਾ ਗਿਆ ਸੀ ਕਿ ਦਲਜੀਤ ਕਲਸੀ, ਜੋ ਅੰਮ੍ਰਿਤਪਾਲ ਦੇ ਸਾਥੀ ਨੇ, ਉਹ ਦੁਬਈ ਦੇ ਵਿੱਚ ਕਈ ਆਤੰਕਵਾਦੀ ਸੰਗਠਨਾਂ ਜਾਂ ਕਹਿ ਲਈਏ ਕਿ ਪਾਕਿਸਤਾਨ ਦੀਆਂ ਕਈ ਏਜੰਸੀਆਂ ਦੇ ਵੱਡੇ ਲੀਡਰਾਂ ਦੇ ਨਾਲ, ਕਮਾਂਡਰਾਂ ਦੇ ਨਾਲ ਮਿਲਦੇ ਨਜ਼ਰ ਆਏ, ਅਜਿਹੀ ਗੱਲ ਵੀ ਸਾਹਮਣੇ ਆਈ ਸੀ। ਤੇ ਹੁਣ ਇੱਕ ਵਾਰ ਮੁੜ ਤੋਂ ਅੰਮ੍ਰਿਤਪਾਲ ਦੀ ਜਿਹੜੀ ਹੈ ਇਹ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜੋ ਪਟੀਸ਼ਨ ਹੈ, ਉਹਨਾਂ ਦੀ ਫੰਡਿੰਗ ਤੇ ਧਾਰਮਿਕ ਥਾਵਾਂ ਨੂੰ ਪ੍ਰਚਾਰ, ਸਿਆਸੀ ਪ੍ਰਚਾਰ ਵਾਸਤੇ ਵਰਤਣ ਦੇ ਦੋਸ਼ਾਂ ਦੇ ਤਹਿਤ ਚੈਲੰਜ ਕਰ ਦਿੱਤਾ ਗਿਆ ਕਿ ਉਹਨਾਂ ਦੀ MP ਦੀ ਮੈਂਬਰਸ਼ਿਪ, MP ਦਾ ਅਹੁਦਾ ਉਹਨਾਂ ਤੋਂ ਖੋਹ ਲਿਆ ਜਾਵੇ। ਵੇਲੇ ਦੀ ਵੱਡੀ ਖਬਰ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ। ਖਡੂਰ ਸਾਹਿਬ ਦੇ MP ਜਿਨ੍ਹਾਂ ਨੇ ਮੌਨਸੂਨ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਪਰਮਿਸ਼ਨ ਮੰਗੀ ਸੀ ਪਾਰਲੀਮੈਂਟ ਦੇ, ਹੁਣ ਉਹਨਾਂ ਦੀ ਮੈਂਬਰਸ਼ਿਪ ਨੂੰ ਹੀ ਖਤਰਾ ਬਣ ਚੁੱਕਿਆ ਹੈ, ਯਾਨੀ ਕਿ ਉਹਨਾਂ ਦੀ ਸਦੱਸਿਅਤਾ ਜਿਹਨੂੰ ਕਹਿ ਲਈਏ ਕਿ ਉਹਨਾਂ ਦੀ ਵਿੱਚ ਹੋਂਦ ਪਾਰਲੀਮੈਂਟ ਦੇ, ਉਹਨਾਂ ਦਾ MP ਦਾ ਅਹੁਦਾ ਖਤਰੇ ਦੇ ਵਿੱਚ ਹੈ, ਕਿਉਂਕਿ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਦਿੱਤੀ ਗਈ ਹੈ ਅੰਮ੍ਰਿਤਪਾਲ ਸਿੰਘ ਦੇ ਖਿਲਾਫ। MP ਅੰਮ੍ਰਿਤਪਾਲ ਦੇ ਖਿਲਾਫ ਪਟੀਸ਼ਨ ਪਾਈ ਗਈ ਹੈ, ਚੁਣੌਤੀ ਦਿੱਤੀ ਗਈ ਹੈ ਕਿ ਉਹਨਾਂ ਦੇ ਤਰੀਕੇ ਹੀ ਸਹੀ ਨਹੀਂ ਸੀ ਚੋਣ ਲੜਨ ਦੇ, ਤਾਂ ਉਹਨਾਂ ਦੀ ਚੋਣ ਵੀ ਗਲਤ ਹੈ, ਉਸ ਨੂੰ ਰੱਦ ਕੀਤਾ ਜਾਏ, MP ਦਾ ਅਹੁਦਾ ਅੰਮ੍ਰਿਤਪਾਲ ਤੋਂ ਖੋਹ ਲਿਆ ਜਾਏ। ਇਹ ਪਟੀਸ਼ਨ ਪਾਈ ਗਈ ਹੈ।
ਖਡੂਰ ਸਾਹਿਬ ਸੀਟ ਤੋਂ ਹੀ ਆਜ਼ਾਦ ਉਮੀਦਵਾਰ ਤੌਰ ਤੇ ਲੜੇ ਵਿਕਰਮਜੀਤ ਸਿੰਘ ਹੋਣਾ ਨੇ ਇਹ ਪਟੀਸ਼ਨ ਪਾਈ ਹੈ ਤੇ ਕਈ ਸਾਰੇ ਕਾਰਨ ਦਿੱਤੇ ਨੇ, ਕਈ ਸਾਰੇ ਸਵਾਲ ਚੁੱਕੇ ਨੇ। ਪਹਿਲਾ ਸਵਾਲ ਉਹਨਾਂ ਨੇ ਚੁੱਕਿਆ ਇਸ ਪਟੀਸ਼ਨ ਦੇ ਵਿੱਚ, ਕਾਰਨ ਦਿੱਤਾ ਕਿਉਂ MP ਦੀ ਅਹੁਦਾ ਜਿਹੜਾ ਅੰਮ੍ਰਿਤਪਾਲ ਸਿੰਘ ਤੋਂ ਲੈ ਲਿਆ ਜਾਵੇ, ਕਿਉਂਕਿ ਜਦੋਂ ਚੋਣ ਲੜੇ ਤਾਂ ਚੋਣ ਦੇ ਵਿੱਚ ਜਿਹੜਾ ਖਰਚ ਹੋਇਆ ਉਸ ਦਾ ਕੋਈ ਬਿਊਰਾ ਨਹੀਂ ਦਿੱਤਾ ਗਿਆ, ਕੋਈ ਡਿਟੇਲ ਪੂਰੇ ਤਰੀਕੇ ਨਹੀਂ ਦਿੱਤੀ ਗਈ ਕਿ ਕਿੱਥੋਂ ਪੈਸਾ ਆਇਆ, ਕੌਣ ਫੰਡਿੰਗ ਦੇ ਰਿਹਾ ਸੀ ਅੰਮ੍ਰਿਤਪਾਲ ਨੂੰ, ਕਿਉਂਕਿ ਖਰਚ ਤਾਂ ਹੁੰਦਾ ਹੈ ਪ੍ਰਚਾਰ ਦੇ ਵਿੱਚ, ਬੂਥ ਵੀ ਲੱਗਦੇ ਨੇ, ਹੋਰ ਵੱਖ-ਵੱਖ ਤਰੀਕੇ ਦੇ ਖਰਚੇ ਹੁੰਦੇ ਨੇ, ਤਾਂ ਉਸ ਫੰਡਿੰਗ ਦਾ ਕੋਈ ਵੀ ਡਿਟੇਲ ਸਾਹਮਣੇ ਨਹੀਂ ਲਿਆਂਦੀ ਗਈ, ਪੂਰੀ ਜਾਣਕਾਰੀ ਨਹੀਂ ਦਿੱਤੀ ਗਈ, ਜੋ ਕਿ ਸ਼ੱਕ ਦੇ ਦਾਇਰੇ ਦੇ ਵਿੱਚ ਪਾਉਂਦਾ ਹੈ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਕੌਣ ਆ, ਉਸ ਨੂੰ ਲੈ ਕੇ ਪੈਸੇ ਕਿੱਥੋਂ ਆਏ। ਤਾਂ ਇਹ ਸਵਾਲ ਸਭ ਤੋਂ ਪਹਿਲਾਂ ਇਹ ਪਟੀਸ਼ਨ ਚੁੱਕਦੀ ਹੈ। ਦੂਜਾ ਦੋਸ਼ ਜਿਹੜਾ ਕਥਿਤ ਤੌਰ ਤੇ ਲਾਇਆ ਗਿਆ ਇਸ ਪਟੀਸ਼ਨ ਦੇ ਵਿੱਚ, ਉਹ ਇਹ ਹੈ ਕਿ ਧਾਰਮਿਕ ਜਿਹੜੀਆਂ ਥਾਵਾਂ ਨੇ, ਜਿਵੇਂ ਗੁਰੂ ਘਰ ਹੋ ਗਏ, ਗੁਰਦੁਆਰੇ ਜਾਂ ਹੋਰ ਧਾਰਮਿਕ ਥਾਵਾਂ ਨੂੰ ਵਰਤਿਆ ਗਿਆ ਪ੍ਰਚਾਰ ਵਾਸਤੇ, ਚੋਣ ਪ੍ਰਚਾਰ ਵਾਸਤੇ, ਸਿਆਸੀ ਪ੍ਰਚਾਰ ਵਾਸਤੇ ਧਾਰਮਿਕ ਥਾਵਾਂ ਨੂੰ ਵਰਤਿਆ ਗਿਆ। ਇਹ ਵੀ ਇੱਕ ਦੋਸ਼ ਇਸ ਪਟੀਸ਼ਨ ਦੇ ਵਿੱਚ ਲਾਇਆ ਗਿਆ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਤਾਂ ਹੁਣ ਜਲਦ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਪਟੀਸ਼ਨ ਉੱਤੇ ਸੁਣਵਾਈ ਹੁੰਦੀ ਨਜ਼ਰ ਆਏਗੀ, ਜਿਸ ਦਾ ਜੇਕਰ ਨਤੀਜਾ ਅੰਮ੍ਰਿਤਪਾਲ ਦੇ ਉਲਟ ਜਾਂਦਾ ਹੈ ਤਾਂ MP ਦਾ ਅਹੁਦਾ ਉਹਨਾਂ ਤੋਂ ਖੁੱਸ ਸਕਦਾ ਹੈ। ਇਸ ਤੋਂ ਪਹਿਲਾਂ ਵੀ ਅੰਮ੍ਰਿਤਪਾਲ ਸਿੰਘ ਦੀ ਫੰਡਿੰਗ ਬਾਰੇ ਸਮੇਂ-ਸਮੇਂ ਤੇ ਸਵਾਲ ਚੁੱਕੇ ਜਾਂਦੇ ਰਹੇ ਨੇ। ਜਦੋਂ NSA ਲੱਗਿਆ ਸੀ ਤਾਂ ਉਦੋਂ ਇਹ ਵੀ ਕਿਹਾ ਗਿਆ ਸੀ ਕਿ ਦਲਜੀਤ ਕਲਸੀ ਜੋ ਅੰਮ੍ਰਿਤਪਾਲ ਦੇ ਸਾਥੀ ਨੇ, ਉਹ ਦੁਬਈ ਦੇ ਵਿੱਚ ਕਈ ਆਤੰਕਵਾਦੀ ਸੰਗਠਨਾਂ ਜਾਂ ਕਹਿ ਲਈਏ ਕਿ ਪਾਕਿਸਤਾਨ ਦੀਆਂ ਕਈ ਏਜੰਸੀਆਂ ਦੇ ਵੱਡੇ ਲੀਡਰਾਂ ਦੇ ਨਾਲ, ਕਮਾਂਡਰਾਂ ਦੇ ਨਾਲ ਮਿਲਦੇ ਨਜ਼ਰ ਆਏ, ਅਜਿਹੀ ਗੱਲ ਵੀ ਸਾਹਮਣੇ ਆਈ ਸੀ। ਤੇ ਹੁਣ ਇੱਕ ਵਾਰ ਮੁੜ ਤੋਂ ਅੰਮ੍ਰਿਤਪਾਲ ਦੀ ਜਿਹੜੀ ਹੈ ਇਹ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜੋ ਪਟੀਸ਼ਨ ਹੈ, ਉਹਨਾਂ ਦੀ ਫੰਡਿੰਗ ਤੇ ਧਾਰਮਿਕ ਥਾਵਾਂ ਨੂੰ ਪ੍ਰਚਾਰ, ਸਿਆਸੀ ਪ੍ਰਚਾਰ ਵਾਸਤੇ ਵਰਤਣ ਦੇ ਦੋਸ਼ਾਂ ਦੇ ਤਹਿਤ ਚੈਲੰਜ ਕਰ ਦਿੱਤਾ ਗਿਆ ਕਿ ਉਹਨਾਂ ਦੀ MP ਦੀ ਮੈਂਬਰਸ਼ਿਪ, MP ਦਾ ਅਹੁਦਾ ਉਹਨਾਂ ਤੋਂ ਖੋਹ ਲਿਆ ਜਾਵੇ। ਵੇਲੇ ਦੀ ਵੱਡੀ ਖਬਰ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ, ਖਡੂਰ ਸਾਹਿਬ ਦੇ MP ਜਿਨ੍ਹਾਂ ਨੇ ਮੌਨਸੂਨ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਪਰਮਿਸ਼ਨ ਮੰਗੀ ਸੀ ਪਾਰਲੀਮੈਂਟ ਦੇ, ਹੁਣ ਉਹਨਾਂ ਦੀ ਮੈਂਬਰਸ਼ਿਪ ਨੂੰ ਹੀ ਖਤਰਾ ਬਣ ਚੁੱਕਿਆ ਹੈ, ਯਾਨੀ ਕਿ ਉਹਨਾਂ ਦੀ ਸਦੱਸਿਅਤਾ ਜਿਹਨੂੰ ਕਹਿ ਲਈਏ ਕਿ ਉਹਨਾਂ ਦੀ ਵਿੱਚ ਹੋਂਦ ਪਾਰਲੀਮੈਂਟ ਦੇ, ਉਹਨਾਂ ਦਾ MP ਦਾ ਅਹੁਦਾ ਖਤਰੇ ਦੇ ਵਿੱਚ ਹੈ, ਕਿਉਂਕਿ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਦਿੱਤੀ ਗਈ ਹੈ ਅੰਮ੍ਰਿਤਪਾਲ ਸਿੰਘ ਦੇ ਖਿਲਾਫ। MP ਅੰਮ੍ਰਿਤਪਾਲ ਦੇ ਖਿਲਾਫ ਪਟੀਸ਼ਨ ਪਾਈ ਗਈ ਹੈ, ਚੁਣੌਤੀ ਦਿੱਤੀ ਗਈ ਹੈ ਕਿ ਉਹਨਾਂ ਦੇ ਤਰੀਕੇ ਹੀ ਸਹੀ ਨਹੀਂ ਸੀ ਚੋਣ ਲੜਨ ਦੇ, ਤਾਂ ਉਹਨਾਂ ਦੀ ਚੋਣ ਵੀ ਗਲਤ ਹੈ, ਉਸ ਨੂੰ ਰੱਦ ਕੀਤਾ ਜਾਏ, MP ਦਾ ਅਹੁਦਾ ਅੰਮ੍ਰਿਤਪਾਲ ਤੋਂ ਖੋਹ ਲਿਆ ਜਾਏ, ਇਹ ਪਟੀਸ਼ਨ ਪਾਈ ਗਈ ਹੈ।
ਖਡੂਰ ਸਾਹਿਬ ਸੀਟ ਤੋਂ ਹੀ ਆਜ਼ਾਦ ਉਮੀਦਵਾਰ ਤੌਰ ਤੇ ਲੜੇ ਵਿਕਰਮਜੀਤ ਸਿੰਘ ਹੋਣਾ ਨੇ ਇਹ ਪਟੀਸ਼ਨ ਪਾਈ ਹੈ ਤੇ ਕਈ ਸਾਰੇ ਕਾਰਨ ਦਿੱਤੇ ਨੇ, ਕਈ ਸਾਰੇ ਸਵਾਲ ਚੁੱਕੇ ਨੇ। ਪਹਿਲਾ ਸਵਾਲ ਉਹਨਾਂ ਨੇ ਚੁੱਕਿਆ ਇਸ ਪਟੀਸ਼ਨ ਦੇ ਵਿੱਚ, ਕਾਰਨ ਦਿੱਤਾ ਕਿਉਂ MP ਦੀ ਅਹੁਦਾ ਜਿਹੜਾ ਅੰਮ੍ਰਿਤਪਾਲ ਸਿੰਘ ਤੋਂ ਲੈ ਲਿਆ ਜਾਵੇ, ਕਿਉਂਕਿ ਜਦੋਂ ਚੋਣ ਲੜੇ ਤਾਂ ਚੋਣ ਦੇ ਵਿੱਚ ਜਿਹੜਾ ਖਰਚ ਹੋਇਆ ਉਸ ਦਾ ਕੋਈ ਬਿਊਰਾ ਨਹੀਂ ਦਿੱਤਾ ਗਿਆ, ਕੋਈ ਡਿਟੇਲ ਪੂਰੇ ਤਰੀਕੇ ਨਹੀਂ ਦਿੱਤੀ ਗਈ ਕਿ ਕਿੱਥੋਂ ਪੈਸਾ ਆਇਆ, ਕੌਣ ਫੰਡਿੰਗ ਦੇ ਰਿਹਾ ਸੀ ਅੰਮ੍ਰਿਤਪਾਲ ਨੂੰ, ਕਿਉਂਕਿ ਖਰਚ ਤਾਂ ਹੁੰਦਾ ਹੈ ਪ੍ਰਚਾਰ ਦੇ ਵਿੱਚ, ਬੂਥ ਵੀ ਲੱਗਦੇ ਨੇ, ਹੋਰ ਵੱਖ-ਵੱਖ ਤਰੀਕੇ ਦੇ ਖਰਚੇ ਹੁੰਦੇ ਨੇ, ਤਾਂ ਉਸ ਫੰਡਿੰਗ ਦਾ ਕੋਈ ਵੀ ਡਿਟੇਲ ਸਾਹਮਣੇ ਨਹੀਂ ਲਿਆਂਦੀ ਗਈ, ਪੂਰੀ ਜਾਣਕਾਰੀ ਨਹੀਂ ਦਿੱਤੀ ਗਈ, ਜੋ ਕਿ ਸ਼ੱਕ ਦੇ ਦਾਇਰੇ ਦੇ ਵਿੱਚ ਪਾਉਂਦਾ ਹੈ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਕੌਣ ਆ, ਉਸ ਨੂੰ ਲੈ ਕੇ ਪੈਸੇ ਕਿੱਥੋਂ ਆਏ। ਤਾਂ ਇਹ ਸਵਾਲ ਸਭ ਤੋਂ ਪਹਿਲਾਂ ਇਹ ਪਟੀਸ਼ਨ ਚੁੱਕਦੀ ਹੈ। ਦੂਜਾ ਦੋਸ਼ ਜਿਹੜਾ ਕਥਿਤ ਤੌਰ ਤੇ ਲਾਇਆ ਗਿਆ ਇਸ ਪਟੀਸ਼ਨ ਦੇ ਵਿੱਚ, ਉਹ ਇਹ ਹੈ ਕਿ ਧਾਰਮਿਕ ਜਿਹੜੀਆਂ ਥਾਵਾਂ ਨੇ, ਜਿਵੇਂ ਗੁਰੂ ਘਰ ਹੋ ਗਏ, ਗੁਰਦੁਆਰੇ ਜਾਂ ਹੋਰ ਧਾਰਮਿਕ ਥਾਵਾਂ ਨੂੰ ਵਰਤਿਆ ਗਿਆ ਪ੍ਰਚਾਰ ਵਾਸਤੇ, ਚੋਣ ਪ੍ਰਚਾਰ ਵਾਸਤੇ, ਸਿਆਸੀ ਪ੍ਰਚਾਰ ਵਾਸਤੇ ਧਾਰਮਿਕ ਥਾਵਾਂ ਨੂੰ ਵਰਤਿਆ ਗਿਆ। ਇਹ ਵੀ ਇੱਕ ਦੋਸ਼ ਇਸ ਪਟੀਸ਼ਨ ਦੇ ਵਿੱਚ ਲਾਇਆ ਗਿਆ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਤਾਂ ਹੁਣ ਜਲਦ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਪਟੀਸ਼ਨ ਉੱਤੇ ਸੁਣਵਾਈ ਹੁੰਦੀ ਨਜ਼ਰ ਆਏਗੀ, ਜਿਸ ਦਾ ਜੇਕਰ ਨਤੀਜਾ ਅੰਮ੍ਰਿਤਪਾਲ ਦੇ ਉਲਟ ਜਾਂਦਾ ਹੈ ਤਾਂ MP ਦਾ ਅਹੁਦਾ ਉਹਨਾਂ ਤੋਂ ਖੁੱਸ ਸਕਦਾ ਹੈ। ਇਸ ਤੋਂ ਪਹਿਲਾਂ ਵੀ ਅੰਮ੍ਰਿਤਪਾਲ ਸਿੰਘ ਦੀ ਫੰਡਿੰਗ ਬਾਰੇ ਸਮੇਂ-ਸਮੇਂ ਤੇ ਸਵਾਲ ਚੁੱਕੇ ਜਾਂਦੇ ਰਹੇ ਨੇ। ਜਦੋਂ NSA ਲੱਗਿਆ ਸੀ ਤਾਂ ਉਦੋਂ ਇਹ ਵੀ ਕਿਹਾ ਗਿਆ ਸੀ ਕਿ ਦਲਜੀਤ ਕਲਸੀ, ਜੋ ਅੰਮ੍ਰਿਤਪਾਲ ਦੇ ਸਾਥੀ ਨੇ, ਉਹ ਦੁਬਈ ਦੇ ਵਿੱਚ ਕਈ ਆਤੰਕਵਾਦੀ ਸੰਗਠਨਾਂ ਜਾਂ ਕਹਿ ਲਈਏ ਕਿ ਪਾਕਿਸਤਾਨ ਦੀਆਂ ਕਈ ਏਜੰਸੀਆਂ ਦੇ ਵੱਡੇ ਲੀਡਰਾਂ ਦੇ ਨਾਲ, ਕਮਾਂਡਰਾਂ ਦੇ ਨਾਲ ਮਿਲਦੇ ਨਜ਼ਰ ਆਏ, ਅਜਿਹੀ ਗੱਲ ਵੀ ਸਾਹਮਣੇ ਆਈ ਸੀ। ਤੇ ਹੁਣ ਇੱਕ ਵਾਰ ਮੁੜ ਤੋਂ ਅੰਮ੍ਰਿਤਪਾਲ ਦੀ ਜਿਹੜੀ ਹੈ ਇਹ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜੋ ਪਟੀਸ਼ਨ ਹੈ, ਉਹਨਾਂ ਦੀ ਫੰਡਿੰਗ ਤੇ ਧਾਰਮਿਕ ਥਾਵਾਂ ਨੂੰ ਪ੍ਰਚਾਰ, ਸਿਆਸੀ ਪ੍ਰਚਾਰ ਵਾਸਤੇ ਵਰਤਣ ਦੇ ਦੋਸ਼ਾਂ ਦੇ ਤਹਿਤ ਚੈਲੰਜ ਕਰ ਦਿੱਤਾ ਗਿਆ ਕਿ ਉਹਨਾਂ ਦੀ MP ਦੀ ਮੈਂਬਰਸ਼ਿਪ, MP ਦਾ ਅਹੁਦਾ ਉਹਨਾਂ ਤੋਂ ਖੋਹ ਲਿਆ ਜਾਵੇ। ਵੇਲੇ ਦੀ ਵੱਡੀ ਖਬਰ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ, ਖਡੂਰ ਸਾਹਿਬ ਦੇ MP ਜਿਨ੍ਹਾਂ ਨੇ ਮੌਨਸੂਨ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਪਰਮਿਸ਼ਨ ਮੰਗੀ ਸੀ ਪਾਰਲੀਮੈਂਟ ਦੇ, ਹੁਣ ਉਹਨਾਂ ਦੀ ਮੈਂਬਰਸ਼ਿਪ ਨੂੰ ਹੀ ਖਤਰਾ ਬਣ ਚੁੱਕਿਆ ਹੈ, ਯਾਨੀ ਕਿ ਉਹਨਾਂ ਦੀ ਸਦੱਸਿਅਤਾ ਜਿਹਨੂੰ ਕਹਿ ਲਈਏ ਕਿ ਉਹਨਾਂ ਦੀ ਵਿੱਚ ਹੋਂਦ ਪਾਰਲੀਮੈਂਟ ਦੇ, ਉਹਨਾਂ ਦਾ MP ਦਾ ਅਹੁਦਾ ਖਤਰੇ ਦੇ ਵਿੱਚ ਹੈ, ਕਿਉਂਕਿ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਦਿੱਤੀ ਗਈ ਹੈ ਅੰਮ੍ਰਿਤਪਾਲ ਸਿੰਘ ਦੇ ਖਿਲਾਫ। MP ਅੰਮ੍ਰਿਤਪਾਲ ਦੇ ਖਿਲਾਫ ਪਟੀਸ਼ਨ ਪਾਈ ਗਈ ਹੈ, ਚੁਣੌਤੀ ਦਿੱਤੀ ਗਈ ਹੈ ਕਿ ਉਹਨਾਂ ਦੇ ਤਰੀਕੇ ਹੀ ਸਹੀ ਨਹੀਂ ਸੀ ਚੋਣ ਲੜਨ ਦੇ, ਤਾਂ ਉਹਨਾਂ ਦੀ ਚੋਣ ਵੀ ਗਲਤ ਹੈ, ਉਸ ਨੂੰ ਰੱਦ ਕੀਤਾ ਜਾਏ, MP ਦਾ ਅਹੁਦਾ ਅੰਮ੍ਰਿਤਪਾਲ ਤੋਂ ਖੋਹ ਲਿਆ ਜਾਏ, ਇਹ ਪਟੀਸ਼ਨ ਪਾਈ ਗਈ ਹੈ।
ਖਡੂਰ ਸਾਹਿਬ ਸੀਟ ਤੋਂ ਹੀ ਆਜ਼ਾਦ ਉਮੀਦਵਾਰ ਤੌਰ ਤੇ ਲੜੇ ਵਿਕਰਮਜੀਤ ਸਿੰਘ ਹੋਣਾ ਨੇ ਇਹ ਪਟੀਸ਼ਨ ਪਾਈ ਹੈ ਤੇ ਕਈ ਸਾਰੇ ਕਾਰਨ ਦਿੱਤੇ ਨੇ, ਕਈ ਸਾਰੇ ਸਵਾਲ ਚੁੱਕੇ ਨੇ। ਪਹਿਲਾ ਸਵਾਲ ਉਹਨਾਂ ਨੇ ਚੁੱਕਿਆ ਇਸ ਪਟੀਸ਼ਨ ਦੇ ਵਿੱਚ, ਕਾਰਨ ਦਿੱਤਾ ਕਿਉਂ MP ਦੀ ਅਹੁਦਾ ਜਿਹੜਾ ਅੰਮ੍ਰਿਤਪਾਲ ਸਿੰਘ ਤੋਂ ਲੈ ਲਿਆ ਜਾਵੇ, ਕਿਉਂਕਿ ਜਦੋਂ ਚੋਣ ਲੜੇ ਤਾਂ ਚੋਣ ਦੇ ਵਿੱਚ ਜਿਹੜਾ ਖਰਚ ਹੋਇਆ ਉਸ ਦਾ ਕੋਈ ਬਿਊਰਾ ਨਹੀਂ ਦਿੱਤਾ ਗਿਆ, ਕੋਈ ਡਿਟੇਲ ਪੂਰੇ ਤਰੀਕੇ ਨਹੀਂ ਦਿੱਤੀ ਗਈ ਕਿ ਕਿੱਥੋਂ ਪੈਸਾ ਆਇਆ, ਕੌਣ ਫੰਡਿੰਗ ਦੇ ਰਿਹਾ ਸੀ ਅੰਮ੍ਰਿਤਪਾਲ ਨੂੰ, ਕਿਉਂਕਿ ਖਰਚ ਤਾਂ ਹੁੰਦਾ ਹੈ ਪ੍ਰਚਾਰ ਦੇ ਵਿੱਚ, ਬੂਥ ਵੀ ਲੱਗਦੇ ਨੇ, ਹੋਰ ਵੱਖ-ਵੱਖ ਤਰੀਕੇ ਦੇ ਖਰਚੇ ਹੁੰਦੇ ਨੇ, ਤਾਂ ਉਸ ਫੰਡਿੰਗ ਦਾ ਕੋਈ ਵੀ ਡਿਟੇਲ ਸਾਹਮਣੇ ਨਹੀਂ ਲਿਆਂਦੀ ਗਈ, ਪੂਰੀ ਜਾਣਕਾਰੀ ਨਹੀਂ ਦਿੱਤੀ ਗਈ, ਜੋ ਕਿ ਸ਼ੱਕ ਦੇ ਦਾਇਰੇ ਦੇ ਵਿੱਚ ਪਾਉਂਦਾ ਹੈ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਕੌਣ ਆ, ਉਸ ਨੂੰ ਲੈ ਕੇ ਪੈਸੇ ਕਿੱਥੋਂ ਆਏ। ਤਾਂ ਇਹ ਸਵਾਲ ਸਭ ਤੋਂ ਪਹਿਲਾਂ ਇਹ ਪਟੀਸ਼ਨ ਚੁੱਕਦੀ ਹੈ। ਦੂਜਾ ਦੋਸ਼ ਜਿਹੜਾ ਕਥਿਤ ਤੌਰ ਤੇ ਲਾਇਆ ਗਿਆ ਇਸ ਪਟੀਸ਼ਨ ਦੇ ਵਿੱਚ, ਉਹ ਇਹ ਹੈ ਕਿ ਧਾਰਮਿਕ ਜਿਹੜੀਆਂ ਥਾਵਾਂ ਨੇ, ਜਿਵੇਂ ਗੁਰੂ ਘਰ ਹੋ ਗਏ, ਗੁਰਦੁਆਰੇ ਜਾਂ ਹੋਰ ਧਾਰਮਿਕ ਥਾਵਾਂ ਨੂੰ ਵਰਤਿਆ ਗਿਆ ਪ੍ਰਚਾਰ ਵਾਸਤੇ, ਚੋਣ ਪ੍ਰਚਾਰ ਵਾਸਤੇ, ਸਿਆਸੀ ਪ੍ਰਚਾਰ ਵਾਸਤੇ ਧਾਰਮਿਕ ਥਾਵਾਂ ਨੂੰ ਵਰਤਿਆ ਗਿਆ। ਇਹ ਵੀ ਇੱਕ ਦੋਸ਼ ਇਸ ਪਟੀਸ਼ਨ ਦੇ ਵਿੱਚ ਲਾਇਆ ਗਿਆ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਤਾਂ ਹੁਣ ਜਲਦ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਪਟੀਸ਼ਨ ਉੱਤੇ ਸੁਣਵਾਈ ਹੁੰਦੀ ਨਜ਼ਰ ਆਏਗੀ, ਜਿਸ ਦਾ ਜੇਕਰ ਨਤੀਜਾ ਅੰਮ੍ਰਿਤਪਾਲ ਦੇ ਉਲਟ ਜਾਂਦਾ ਹੈ ਤਾਂ MP ਦਾ ਅਹੁਦਾ ਉਹਨਾਂ ਤੋਂ ਖੁੱਸ ਸਕਦਾ ਹੈ। ਇਸ ਤੋਂ ਪਹਿਲਾਂ ਵੀ ਅੰਮ੍ਰਿਤਪਾਲ ਸਿੰਘ ਦੀ ਫੰਡਿੰਗ ਬਾਰੇ ਸਮੇਂ-ਸਮੇਂ ਤੇ